ਆਈ ਸੀਗੀ ਕਿ ਇੱਕ ਹਰਮਨ ਪ੍ਰੀਤ ਨਾਮ ਦਾ ਮੁੰਡਾ son of ਕਰਨ ਸਿੰਘ ਵਾਸੀ ਈਸਰਨਗਲ ਉਧਿਆਨੇ ਦਾ ਉਮਰ ਕਰੀ 30 ਸਾਲ ਜੋ ਪੁਲਿਸ ਦਾ ਮੁਲਾਜ਼ਮ ਇੰਸਪੈਕਟਰ ਵਿਜੀਲੈਂਸ ਦਾ ਇੰਸਪੈਕਟਰ ਦਸਕੇ ਲੋਕਾਂ ਨਾਲ ਠੱਗੀ ਮਾਰਦਾ ਹੈ ਇਹਦੇ ਬਾਰੇ ਇਨਫਾਰਮੇਸ਼ਨ ਆਈ ਸੀਗੀ ਪੁਲਿਸ ਪਾਰਟੀ ਨੇ ਐਸ ਐਚ ਓ ਸਾਹਿਬ ਨੇ ਅਬ ਐਸ ਏ ਸੀ ਪੀ ਸਾਹਿਬ ਨੇ ਬਹੁਤ ਸਵਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ ਸਰ ਕਿਹੜੀਆਂ ਜੜੀਆਂ ਠੱਗੀਆਂ ਮਾਰ ਚੁੱਕਾ ਹੈ ਉਹਨੂੰ ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ ਆਪਾਂ ਇਹ ਸਾਰਾ ਪਤਾ ਕਰਾਂਗੇ ਇਹਦੇ ਕੋਲੋਂ ਵਰਦੀ ਮਿਲੀ ਹੈ ਖਾਕੀ ਵਰਦੀ ਮਿਲੀ ਹੈ ਆਰਮੀ ਦੀ ਇੱਕ ਜੈਕਟ ਮਿਲੀ ਹੈ ਸਟਾਰ ਮਿਲੇ ਹਨ ਫਲੈਪ ਮਿਲੇ ਹਨ ਸ਼ੋਲਡਰ ਬੈਸਟ ਮਿਲੀ ਹੈ ਚੌਂਕੀ ਦੇ ਵਿੱਚ ਵੀ ਬੈਠਦੇ ਨਹੀਂ ਕੋਈ ਸ਼ੰਗਾ ਉਹ ਵੀ ਥਾੜੇ ਚੌਂਕੀ ਉਹਦੇ ਵਿੱਚ ਹੀ ਬੈਠਦਾ ਜਾਂ ਕੇ ਬਾਜ਼ਮਾ ਕੋਲ ਕੀ ਉਹਨਾਂ ਨੂੰ ਪਤਾ ਸੀ ਜਾਂ ਇਹ ਗੁੰਮਰਾਹ ਕਰਦਾ ਸੀ ਉਹਨੂੰ ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਆਪਾਂ ਇਨਵੈਸਟੀਗੇਟ ਕਰ ਰਹੇ ਰਿਮਾਂਡ ਲਿਆ ਹੈ ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਹਨੂੰ ਹੁਣ ਤੁਸੀਂ ਪਕੜਿਆ ਕਿਸ ਬਿਹਾਫ ਤੇ ਉਹਦਾ ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਵਈ ਜਾਂ ਕੋਈ ਕਿਸਮ ਕੁਲੇ ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀਗੀ ਮਗਬਿਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ ਇਹ ਪੁਲਿਸ ਦਾ ਇਨਸਪੈਕਟਰ ਤੇ ਵਿਜੀਲੈਂਸ ਦਾ ਅਫੀਸਰ ਦੱਸ ਕੇ ਲੋਕਾਂ ਨੂੰ ਬੇਫਕੂ ਬਣਾਉਂਦਾ ਹੈ ਰੋਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ ਲੋਕਾਂ ਦੇ ਉੱਤੇ ਸਰਕਾਰੀ ਮੈਕਮੇ ਦੇ ਉੱਤੇ ਰੋਬ ਬਣਾ ਕੇ ਆਪਣਾ ਮਤਲਬ ਕੰਮ ਕੰਡਾੰਦਾ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ ਔਨਰੇਬਲ ਕੋਰਟ ਤੋਂ ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਸੂਤਰੋਂ ਵੀ ਪਤਾ ਲੱਗਿਆ ਵੀ ਚੌਂਕੀ ਦੇ ਵਿੱਚ ਲੰਬੇ ਸਮੇਂ ਤੋਂ ਇਹ ਬੈਕਟਾ ਆ ਰਿਹਾ ਸੀਗਾ ਕਰੇ ਚੌਂਕੀ ਵਾਲਿਆਂ ਨੇ ਪੁੱਛਿਆ ਨਹੀਂ ਜੀ ਬਿਜਲੀ ਨਾਲ ਦਾ ਉਹ ਕੀ ਕੰਮ ਇਹ ਜੀ ਸੂਤਰੋਂ ਵਾਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ ਜੋ ਵੀ ਐਪਰੋਪ੍ਰੀਏਟ ਐਕਸ਼ਨ ਉਹ ਲੱਲਾਂਗੇ ਅਸੀਂ ਇਹ ਬਰਦੀਆਂ ਵਗੈਰਾ ਕਿੱਥੋਂ ਬਣਵਾਈਆਂ ਇਹਨੀਆਂ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰਾਂਗੇ ਤੁਹਾਡੇ ਨਾਲ ਕੋਈ ਹੋਰ ਵੀ ਬੰਦੇ ਆ ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ ਆਨਰੇਬਲ ਕੋਰਟ ਨੇ ਦਿੱਤਾ ਹੈ ਉਹ اسی ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਥੇ ਪੇਸ਼ ਕਰਾਂਗੇ ਤੇ ਤੁਹਾਡੇ ਨਾਲ ਇੱਕ ਗੱਲ ਥੀਅਰ ਕਰ ਦੋ ਵੀ ਹੁਣ ਅਸੀਂ ਕੀ ਮੰਨਿਆ ਵੀ ਕਿਹੜੀ ਵਾਰ ਦਾ ਤੇਨੇ ਕੀਤੀ ਹੈ ਜਾਂ ਕਿਸ ਦੇਖੋ ਜੀ ਹੁਣ ਤੱਕ ਤਾਂ ਰਿਕਵਰੀ ਆਈ ਹੈ ਰਿਕਵਰੀ ਇਹਦੇ ਇਹਦੇ ਕੋਲੋਂ ਯੂਨੀਫਾਰਮ ਹੈ ਜਾਂ ਸਟਾਰਸ ਹੈ ਜਾਂ 벨ਟਸ ਹੈ ਇਹ ਸਾਰੀ ਕੋਈ ਠੱਗੀ ਸਾਹਮਣੇ ਆਈ ਹੋਵੇ ਠੱਗੀ ਸਾਹਮਣੇ ਨਹੀਂ ਆਈ ਠੱਗੀ ਆਏਗੀ ਸਾਹਮਣੇ ਜੋ ਸਾਨੂੰ ਕੰਪਲੇਂਟ ਮਿਲੀ ਹੈ ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ ਲੋਕਾਂ ਤੋਂ ਪੈਸੇ ਲੈਂਦਾ ਸੀਗਾ ਹੁਣ ਉਹ ਲੋਕ ਸਾਡੇ ਕੋਲ ਆ ਰਹੇ ਹਨ ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਬੰਦੀ ਕਿੰਨੇ ਲੋਕਾਂ ਨੇ ਆ ਰਹੇ ਆਏ ਆ ਰਹੇ ਹੁਣ ਤੱਕ ਹਾਂਜੀ ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ ਕਿੱਦਾਂ ਵਾਰਦਾਤ ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਵਾਰਦਾਤ ਕੀਤੀ ਹੈ ਇਸੇ ਕਰਕੇ ਸਾਨੂੰ ਸਾਨੂੰ ਸੂਤਰਾ ਨੇ ਦੱਸਿਆ ਠੀਕ ਹੈ ਨਹੀਂ ਪਹਿਲਾਂ ਤਾਂ ਸਰ ਕੀਤੀ ਜਾਂਦੀ ਮੇਰੇ ਕੋਲ ਪਲੇਟ ਆਈ ਮੁੱਢੇ ਦੇ ਸਾਹਮਣੇ ਯਾਰ ਤਾਂ ਹੀ ਕਰਕੇ ਆਪਾਂ ਫੜਿਆ ਇਹਨੂੰ ਹਾਂਜੀ ਸਰ ਅੱਗੇ ਹਾਂਜੀ ਕਿਉਂ ਨਹੀਂ ਫੜਿਆ ਅੱਗੇ ਰੰਗੇ ਹੱਤੀ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ ਸਰ ਇਹ ਰੰਗੇ ਹੱਤੀ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ ਅਸੀਂ ਉਹ ਕਰ ਲਾਂਗੇ ਫਿਰ ਉਸ ਦਾ ਨਰਕਾਰ ਬਾਈ ਪ੍ਰੋਐਕਟਿਵ ਵਗੈਰਾ ਦੀ ਕੋਈ ਡਿਟੇਲ ਹੈ ਕਿੱਥੇ ਜਾ ਰਿਹਾ ਹੈ ਇਹ ਜੀ 2 ਦਿਨ ਦੇ ਵਿੱਚ ਵਿੱਚ 2 ਦਿਨ ਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਾਂਗੇ ਇਹਨੇ ਕੀ ਕੀ ਕੀਤਾ ਹੈ ਕਿਹੜਾ ਕਿਹੜਾ ਕਾਰਨਾਮਾ ਕੀਤਾ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਵੈਸੇ ਪ੍ਰੋਫੈਸ਼ਨਲ ਯਾ ਕੀ ਕਰਦਾ ਜੀ ਇਸ ਤੋਂ ਲਾ ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ यदि सपना स भर्ती होया नहीं किसी कारण पुलिस मैनुअल हाँ नहीं नहीं पुलिस दर्ती होल स्विफ्ट है जी चिट्टे कलर दीकर लाया पुलिस का स्टीकर लाया ये जी ग्रेजुएट हैगा एज पर ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ ਹੈ। ਸਵਾਲ ਆ ਰਿਹਾ ਵੀ ਬੰਦੇ ਸ਼ਮਲਾਪੁਰੀ ਥਾੜੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣੇ ਸ਼ਿਕਾਰ ਬਣਾਏ ਉਹਨਾਂ ਤੋਂ ਪੈਸੇ ਲਏ। ਇਹ ਤੁਸੀਂ ਦੱਸ ਰਹੇ ਹੋ ਜੀ ਇਹ ਆਪਾਂ ਵੈਰੀਫਾਈ ਕਰਾਂਗੇ। ਬਾਕੀ ਠੀਕ ਹੈ ਜੀ। ਤੁਹਾਡਾ ਕੋਈ ਪਰਚੇ ਹੈਗੇ ਇਹ ਕੋਈ ਕਿਸੇ ਤਰ੍ਹਾਂ ਦਾ ਨਸ਼ਾ ਵਗੈਰਾ ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈ। ਇਹ ਮੈਂ ਮੇਰੀ ਮੇਰੀ ਜੀ ਰਿਕੁਐਸਟ ਹੈ ਆਪਾਂ ਫੜਿਆ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਨ ਆਈ ਸੀਗੀ। कि एक हरमनप्रीत नाम का मुंडा सन ऑफ करण सिंह वासी इसर नगर लुधियाने का उमर करीब तीस साल जो पुलिस का मुलाजिम इंस्पैक्टर विजिलेंस का इंस्पैक्टर दस के लोगों ठगी मारद ये बारे इंफॉर्मेन आई थी कि पुलिस पार्टी ने एस एच ओ साहब ने ए सी पी साहब ने बहुत स्विफ्टली एक्शन लैके उन्होंने काबू करके फड़ लिया ठगिया ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ ਆਪਾਂ ਇਹ ਸਾਰਾ ਪਤਾ ਕਰਾਂਗੇ ਇਹਦੇ ਕੋਲੋਂ ਵਰਦੀ ਮਿਲੀ ਹੈ ਖਾਕੀ ਵਰਦੀ ਮਿਲੀ ਹੈ ਆਰਮੀ ਦੀ ਇੱਕ ਜੈਕਟ ਮਿਲੀ ਹੈ ਸਟਾਰ ਮਿਲੇ ਹਨ ਫਲੈਪ ਮਿਲੇ ਹਨ ਸ਼ੋਲਡਰ ਬੈਲਟ ਮਿਲੀ ਹੈ ਹਾਂਜੀ ਚੌਂਕੀ ਦੇ ਵਿੱਚ ਹੀ ਬੈਠਦੇ ਨੇ ਯੂਟਿਸ਼ਾ ਕੋਈ ਥਾਣੇ ਚੌਂਕੀ ਉਹਦੇ ਵਿੱਚ ਹੀ ਬੈਠਦਾ ਜਾਂ ਕੇ ਬਲਾਜਮਾ ਕੋਲ ਕੀ ਉਹਨਾਂ ਨੂੰ ਪਤਾ ਸੀ ਜਾਂ ਇਹ ਗੁੰਮਰਾਹ ਕਰਦਾ ਸੀ ਉਹਨੂੰ ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਆਪਾਂ ਇਨਵੈਸਟੀਗੇਟ ਕਰ ਰਹੇ ਰਿਮਾਂਡ ਲਿਆ ਹੈ ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਹ ਨੂੰ ਹੁਣ ਤੁਸੀਂ ਪਕੜਿਆ ਕਿਸ ਬਿਹਾਫ ਤੇ ਬੜਾ ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਬਈ ਜਾਂ ਕੋਈ ਕਿਸੇ ਮੂਰਗੇ ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀ ਕਿ ਮਗਰ ਬਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ ਇਹ ਪੁਲਿਸ ਦਾ ਇਨਸਪੈਕਟਰ ਤੇ ਵਿਜੀਲੈਂਸ ਦਾ ਅਫੀਸਰ ਦਸਕੇ ਲੋਕਾਂ ਨੂੰ ਬੇਫਕੂ ਬਣਾਉਂਦਾ ਹੈ ਰੌਬ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪੁਲਿਸ ਦੇ ਉੱਤੇ ਲੋਕਾਂ ਦੇ ਉੱਤੇ ਸਰਕਾਰੀ ਮੈਕਮੇ ਦੇ ਉੱਤੇ ਰੌਬ ਬਣਾ ਕੇ ਆਪਣਾ ਮਤਲਬ ਕੰਮ ਕਿ ਡੰਦਾ ਮੈਂ ਮੈਂ ਜੀ ਤੁਹਾਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਅਸੀਂ ਰਿਮਾਂਡ ਲਿਆ ਹੈ ਕੋਰਟ ਔਨਰੇਬਲ ਕੋਰਟ ਤੋਂ ਉਹ ਜੋ ਵੀ ਠੱਗੀ ਹੈਗੀ ਉਹ 2 ਦਿਨ ਦੇ ਵਿੱਚ ਵਿੱਚ ਅਸੀਂ ਸਾਰਾ ਇਨਵੈਸਟੀਗੇਟ ਕਰਕੇ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਸੁਤਰਾ ਭਾਈ ਨੂੰ ਪਤਾ ਲੱਗਾ ਕਿ ਚੌਕੀ ਦੇ ਵਿੱਚ ਲੰਬੇ ਸਮੇਂ ਤੋਂ ਬਹਿਖਤਾ ਆ ਰਿਹਾ ਸੀਗਾ ਤੇ ਚੌਕੀ ਵਾਲਿਆਂ ਨੇ ਪੁੱਛਿਆ ਨਹੀਂ ਜੀ ਨਿਜੀਲਸ ਵਾਲੇ ਦਾ ਉਹ ਕੀ ਕੰਮ ਇਹ ਜੀ ਸੂਤਰੋਂ ਵਾਲੀ ਜਿਹੜੀ ਗੱਲ ਹੈ ਉਹ ਆਪਾਂ ਵੈਰੀਫਾਈ ਕਰਾਂਗੇ ਜੋ ਵੀ ਐਪਰੋਪਰੀਏਟ ਐਕਸ਼ਨ ਉਹ ਲੱਲਾਂਗੇ ਅਸੀਂ ਇਹ ਵਰਦੀਆਂ ਵਗੈਰਾ ਕਿੱਥੋਂ ਬਣਵਾਈਆਂ ਇਹਨੀਆਂ ਇਹ ਜੀ ਇਹ ਇਹ ਸਾਰਾ ਮੈਂ ਤੁਹਾਨੂੰ ਦੱਸਿਆ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਅਸੀਂ ਰਿਕਵਰੀ ਕੀਤੀ ਹੈ ਤੇ ਰਿਕਵਰੀ ਕਰਕੇ ਹੁਣ ਵੈਰੀਫਾਈ ਕਰਲਾਂਗੇ ਤੁਹਾਡੇ ਨਾਲ ਕੋਈ ਹੋਰ ਬਿਲਕੁਲ ਉਹ ਮੈਂ ਮੈਂ ਤੁਹਾਨੂੰ ਰਿਕੁਐਸਟ ਕੀਤੀ ਹੈ ਇਹ 2 ਦਿਨ ਦਾ ਜਿਹੜਾ ਟਾਈਮ ਸਾਨੂੰ ਕੋਰਟ ਆਨਰੇਬਲ ਕੋਰਟ ਨੇ ਦਿੱਤਾ ਹੈ ਉਹ ਇਸੇ ਕਰਕੇ ਦਿੱਤਾ ਹੈ ਕਿ ਅਸੀਂ ਸਾਰਾ ਕੁਝ ਵੈਰੀਫਾਈ ਕਰਾਂ ਕਰਕੇ ਉੱਥੇ ਪੇਸ਼ ਕਰਾਂਗੇ ਜੀ ਤੁਹਾਡੇ ਨਾਲ ਇੱਕ ਗੱਲ ਕਲੀਅਰ ਕਰ ਦੋ ਵੀ ਹੁਣ ਅਸੀਂ ਕੀ ਮੰਨੀਏ ਵੀ ਕਿਹੜੀ ਵਾਰ ਦਾ ਇਹਨੇ ਕੀਤੀ ਹੈ ਜਾਂ ਕਿਸ ਦੇਖੋ ਜੀ ਹੁਣ ਤੱਕ ਤਾਂ ਰਿਕਵਰੀ ਆਈ ਹੈ ਰਿਕਵਰੀ ਦੇ ਇਹਦੇ ਕੋਲੋਂ ਆ ਜਾਂ ਸਟਾਰਸ ਹੈ ਜਾਂ ਬੈਲਟਸ ਹੈ ਇਹ ਸਾਰੀ ਕੋਈ ਠੱਗੀ ਸਾਹਮਣੇ ਆਈ ਹੋਈ ਠੱਗੀ ਸਾਹਮਣੇ ਨਹੀਂ ਆਈ ਠੱਗੀ ਆਏਗੀ ਸਾਹਮਣੇ ਜੋ ਸਾਨੂੰ ਕੰਪਲੇਂਟ ਮਿਲੀ ਹੈ ਲੋਕਾਂ ਨੇ ਦੱਸਿਆ ਹੈ ਕਿ ਇਹ ਪ੍ਰਭਾਵ ਬਣਾ ਕੇ ਪੁਲਿਸ ਦੇ ਸਰਕਾਰੀ ਮਹਿਕਮੇ ਦੇ ਉੱਤੇ ਪ੍ਰਭਾਵ ਵਿਜੀਲੈਂਸ ਇੰਸਪੈਕਟਰ ਦਾ ਪ੍ਰਭਾਵ ਬਣਾ ਕੇ ਆਪਣਾ ਕੰਮ ਕਰਾਂਦਾ ਸੀਗਾ ਲੋਕਾਂ ਤੋਂ ਪੈਸੇ ਲੈਂਦਾ ਸੀਗਾ ਹੁਣ ਉਹ ਲੋਕ ਸਾਡੇ ਕੋਲ ਆ ਰਹੇ ਆ ਉਹ ਸਾਰਾ ਆਪਾਂ ਵੈਰੀਫਾਈ ਕਰਾਂਗੇ ਬੰਦੀ ਕਿਉਂ ਬਣਾਈ ਤੇ ਉਹ ਜਿਹੜਾ ਆ ਰਹੇਗੀ ਆ ਰਹੇ ਹੁਣ ਤੱਕ ਹਾਂਜੀ ਇਹ ਵਾਰਦਾਤ ਕਰਨ ਦੀ ਤਿਆਰੀ ਸੀਗਾ ਜਾਂ ਕੀ ਕਿੱਦਾਂ ਬਣਦਾ ਪਹਿਲਾਂ ਜੀ ਦੇਖੋ ਮੇਰੀ ਗੱਲ ਸੁਣੋ ਪਹਿਲਾਂ ਵਾਰਦਾਤ ਕੀਤੀ ਹੈ ਇਸੇ ਕਰਕੇ ਸਾਨੂੰ ਸਾਨੂੰ ਸੂਤਰਾ ਨੇ ਦੱਸਿਆ ਠੀਕ ਹੈ ਨਹੀਂ ਪਹਿਲਾਂ ਤਾਂ ਸਰ ਕੀਤੀਆਂ ਨੇ ਮੇਰੇ ਕੋਲ ਪਲੇਟ ਆਈ ਵੀ ਹੁਣੇ ਸਾਹਮਣੇ ਯਾਰ ਤਾਂ ਹੀ ਕਰਕੇ ਆਪਾਂ ਫੜਿਆ ਇਹਨੂੰ ਹਾਂਜੀ ਠੀਕ ਹੈ ਸਰ ਅੱਗੇ ਹਾਂਜੀ ਕਿਉਂ ਨਹੀਂ ਫੜਿਆ ਗਿਆ ਰੰਗੇ ਹੱਤੀ ਇਸ ਕਰਕੇ ਨਹੀਂ ਫੜਿਆ ਗਿਆ ਕਿ ਕਿਸੇ ਨੇ ਦੱਸਿਆ ਨਹੀਂ ਸਰ ਇਹ ਰੰਗੇ ਹੱਤੀ ਤਾਂ ਤੁਸੀਂ ਇਹ ਕਹਿ ਰਹੇ ਹੋ ਨਾ ਕਿ ਤੁਸੀਂ ਵੈਰੀਫਾਈ ਕਰੋ ਤੁਸੀਂ ਦੱਸੋ ਕਿਹੜੀ ਵਾਰਦਾਤ ਕੀਤੀ ਹੈ ਅਸੀਂ ਉਹ ਕਰ ਲਾਂਗੇ ਫਿਰ ਤੁਸੀਂ ਆਪਣਾ ਨਰਕਾਰ ਬਾਈ ਪ੍ਰੋਫਾਈਲ ਵਗੈਰਾ ਦੀ ਪੂਰੀ ਡਿਟੇਲ ਆਈ ਕਿੱਥੇ ਜਾ ਰਿਹਾ ਇਹ ਜੀ 2 ਦਿਨ ਦੇ ਵਿੱਚ ਵਿੱਚ 2 ਦਿਨ ਦੇ ਵਿੱਚ ਅਸੀਂ ਸਾਰਾ ਰਿਵਿਊ ਕਰਾਂਗੇ ਇਹਨੇ ਕੀ ਕੀ ਕੀਤਾ ਹੈ ਕਿਹੜਾ ਕਿਹੜਾ ਕਾਰਨਾਮਾ ਕੀਤਾ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ ਜੋ ਵੀ ਜੋ ਵੀ ਐਸੋਸੀਏਟ ਸੀਗੇ ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਾਂਗੇ ਵੈਸੇ ਪ੍ਰੋਫੈਸ਼ਨਲ ਜਾਂ ਕੀ ਕਰਦਾ ਜੀ ਇਸ ਤੋਂ ਲਾਭ ਪ੍ਰੋਫੈਸ਼ਨਲ ਲਾਭ ਪ੍ਰੋਫੈਸ਼ਨਲ ਜੀ ਪਹਿਲਾਂ ਇਹ ਤਿਆਰੀ ਕਰਦਾ ਸੀਗਾ ਇਹ ਦਾ ਸਪਨਾ ਸੀਗਾ ਮੈਂ ਭਰਤੀ ਹੁੰਦਾ ਹੋਇਆ ਨਹੀਂ ਕਿਸੇ ਕਾਰਨ ਵਸ਼ ਕਿਸ ਚੀਜ਼ ਦੀ ਆ ਗਈ ਇਹ ਪੁਲਿਸ ਮੈਨੂਅਲ ਇਸ ਨਹੀਂ ਨਹੀਂ ਪੁਲਿਸ ਦੀ ਭਰਤੀ ਹੁੰਦੀ ਪੰਜਾਬ ਪੁਲਿਸ ਦੇ ਵਿੱਚ ਗੱਡੀ ਕਿਹੜੀ ਬ੍ਰਾਂਡ ਹੋਈ ਹੈ ਸਰ ਸਿਫਟ ਹੈ ਜੀ ਚਿੱਟੇ ਕਲਰ ਦੀ ਸਿਫਟ ਉਹਨੇ ਉਹਨੇ ਸਟicker ਲਾਇਆ ਸੀਗਾ ਪੁਲਿਸ ਦਾ ਸਟicker ਲਾਇਆ ਹੋਇਆ ਸੀਗਾ ਸਰ ਕਿੰਨਾ ਪੜਿਆ ਲਿਖਿਆ ਇਹ ਇਹ ਜੀ ਗ੍ਰੈਜੂਏਟ ਹੈਗਾ ਐਸ ਪਰ ਹੁਣ ਤੱਕ ਦੀ ਸਾਨੂੰ ਜੋ ਵੀ ਇਨਫੋਰਮੇਸ਼ਨ ਮਿਲੀ ਹੈ ਉਸ ਹਿਸਾਬ ਨਾਲ ਗ੍ਰੈਜੂਏਟ ਹੈ। ਸਵਾਲ ਹੈ ਵੀ ਬੰਦੇ ਸ਼ਮਲਾਪੁਰ ਦੀ ਥਾੜੇ ਦੇ ਦੋ ਤਿੰਨ ਮੁਲਾਜ਼ਮ ਵੀ ਆਪਣੇ ਸ਼ਿਕਾਰ ਬਣਾਏ ਉਹਨਾਂ ਤੋਂ ਪੈਸੇ ਲਏ। ਇਹ ਤੁਸੀਂ ਦੱਸ ਰਹੇ ਹੋ ਜੀ ਇਹ ਆਪਾਂ ਵੈਰੀਫਾਈ ਕਰਾਂਗੇ। ਬਾਕੀ ਠੀਕ ਹੈ ਜੀ। ਕੋਈ ਪਰਚੇ ਹੈਗੇ ਇਹ ਕੋਈ ਕਿਸੇ ਤਰ੍ਹਾਂ ਦਾ ਨਸੀਬ ਵਗੈਰਾ। ਇਸ ਤੋਂ ਪਹਿਲਾਂ ਕੋਈ ਪਰਚਾ ਨਹੀਂ ਹੈ ਜੀ। ਇਹ ਮੈਂ ਮੇਰੀ ਮੇਰੀ ਜੀ ਰਿਕੁਐਸਟ ਹੈ ਆਪਾਂ ਫੜਿਆ ਤੁਹਾਡੇ ਨਾਲ ਅਸੀਂ ਗੱਲ ਕਰ ਰਹੇ ਹਾਂ ਇਹ ਸਾਰਾ ਸਾਨੂੰ ਕੋਰਟ ਨੇ ਦਿੱਤੇ 2 ਦਿਨ ਉਹਦੇ ਵਿੱਚ ਅਸੀਂ ਸਾਰਾ ਵੈਰੀਫਾਈ ਕਰਨ ਆਈ ਸੀਗੀ। ਕੀ ਇੱਕ ਹਰਮਨ ਪ੍ਰੀਤ ਨਾਮ ਦਾ ਮੁੰਡਾ son of ਕਰਨ ਸਿੰਘ ਵਾਸੀ ਈਸਰਨਗਲ ਉਧਿਆਨੇ ਦਾ ਉਮਰ ਕਰੀ 30 ਸਾਲ ਜੋ ਪੁਲਿਸ ਦਾ ਮੁਲਾਜ਼ਮ ਇੰਸਪੈਕਟਰ ਵਿਜੀਲੈਂਸ ਦਾ ਇੰਸਪੈਕਟਰ ਦਸਕੇ ਲੋਕਾਂ ਨਾਲ ਠੱਗੀ ਮਾਰਦਾ ਹੈ ਇਹਦੇ ਬਾਰੇ ਇਨਫੋਰਮੇਸ਼ਨ ਆਈ ਸੀਗੀ ਪੁਲਿਸ ਪਾਰਟੀ ਨੇ ਐਸ ਐਚ ਓ ਸਾਹਿਬ ਨੇ ਅਬ ਐਸ ਏ ਸੀ ਪੀ ਸਾਹਿਬ ਨੇ ਬਹੁਤ ਸਿਫਟਲੀ ਐਕਸ਼ਨ ਲੈ ਕੇ ਉਹਨੂੰ ਕਾਬੂ ਕਰਕੇ ਫੜ ਲਿਆ ਸਰ ਕਿਹੜੀਆਂ ਜਿਹੜੀਆਂ ਠੱਗੀਆਂ ਮਾਰ ਚੁੱਕਾ ਇਹ ਹੋਣਗੀਆਂ ਇਹ ਜੀ ਇਹ ਮੈਟਰ ਆਫ ਇਨਵੈਸਟੀਗੇਸ਼ਨ ਆ ਆਪਾਂ ਰਿਮਾਂਡ ਲਿਆ ਇਹਦਾ 2 ਦਿਨ ਦਾ ਆਪਾਂ ਇਹ ਸਾਰਾ ਪਤਾ ਕਰਾਂਗੇ ਵਧੀਆ ਵੀ ਮਿਲੀ ਜੀ ਇਹਦੇ ਕੋਲੋਂ ਵਰਦੀ ਮਿਲੀ ਹੈ ਖਾਕੀ ਵਰਦੀ ਮਿਲੀ ਹੈ ਆਰਮੀ ਦੀ ਇੱਕ ਜੈਕਟ ਮਿਲੀ ਹੈ ਸਟਾਰ ਮਿਲੇ ਹਨ ਫਲੈਪ ਮਿਲੇ ਹਨ ਸ਼ੋਲਡਰ ਬੈਲਟ ਮਿਲੀ ਹੈ ਹਾਂ ਜੀ ਚੌਂਕੀ ਦੇ ਵਿੱਚ ਵੀ ਬੈਠਦੇ ਨਹੀਂ ਕੋਈ ਛੱਲਾ ਵੀ ਦਾੜੇ ਚੌਂਕੀ ਉਹਦੇ ਵਿੱਚ ਵੀ ਬੈਠਦਾ ਜਾਂ ਕੇ ਬਾਜ਼ਮਾ ਕੋਲ ਫੂਕੀ ਉਹਨਾਂ ਨੂੰ ਪਤਾ ਕੀ ਆ ਇਹ ਗੁੰਮਰਾਹ ਕਰਦਾ ਸੀ ਉਹਨੂੰ ਇਹ ਜੀ ਇਹ ਸਾਰੀ ਗੱਲ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ ਆਪਾਂ ਇਨਵੈਸਟੀਗੇਟ ਕਰ ਰਹੇ ਰਿਮਾਂਡ ਲਿਆ ਹੈ ਉਹ ਸਾਰੀ ਗੱਲ ਜੋ ਵੀ ਆਏਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਰ ਇਹਨੂੰ ਤੁਸੀਂ ਪਕੜਿਆ ਕਿਸ ਬਿਹਾਨ ਤੇ ਉਹਦਾ ਕੋਈ ਇਹਨੇ ਵਾਰਦਾਤ ਕਰਦੇ ਹੋਏ ਫੜਿਆ ਗਿਆ ਵਾ ਜਾਂ ਕੋਈ ਕਿਸਮ ਕੁਲੇ ਇਹਨੂੰ ਇਹਨੂੰ ਜੀ ਸਾਡੇ ਕੋਲ ਆਈ ਸੀ ਕਿ ਮਗਬਿਰ ਖਾਸ ਨੇ ਦੱਸਿਆ ਸੀਗਾ ਕਿ ਇਸ ਤਰੀਕੇ ਦਾ ਬੰਦਾ ਹੈਗਾ ਜਿਹੜਾ ਹਰਮਨਪ੍ਰੀਤ ਨਾਮ ਦਾ ਮੁੰਡਾ ਹੈ ਇਹ ਪੁਲਿਸ ਦਾ ਇਨਸਪੈਕਟਰ ਤੇ ਵਿਜੀਲੈਂਸ ਦਾ ਅਫੀਸਰ ਦੱਸ ਕੇ ਲੋਕਾਂ ਨੂੰ ਬੇਫਕੂ ਬਣਾ